Punjab ਐਗਰੀਕਲਚਰ ਯੂਨੀਵਰਸਿਟੀ ਦੇ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਨੂੰ ਹੁਣ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਸੂਬੇ ਦੇ ਪ੍ਰਮੁੱਖ ਮੁੱਦਿਆਂ ਤੇ ਇੱਕ ਨਵੰਬਰ ਨੂੰ ਹੋਣ ਵਾਲੀ ਬਹਿਸ ਦੇ ਲਈ ਦਿੱਤੀ ਚੁਣੌਤੀ ਲਈ ਚੁਣਿਆ ਗਿਆ ਹੈ, ਜਿਸ ਦੀ ਪੁਸ਼ਟੀ ਯੂਨੀਵਰਸਿਟੀ ਦੇ ਵਧੀਕ ਡਾਇਰੈਕਟਰ ਸੰਚਾਰ ਡਾਕਟਰ ਤੇਜਿੰਦਰ ਸਿੰਘ ਰਿਆੜ ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸੂਬਾ ਸਰਕਾਰ ਦਾ ਇੱਕ ਪੱਤਰ ਮਿਲਿਆ ਹੈ, ਜਿਸ ਦੇ ਵਿੱਚ ਪੁੱਛਿਆ ਗਿਆ ਹੈ ਕਿ ਤੁਹਾਡੇ ਕੋਲ ਇੱਕ ਨਵੰਬਰ ਦੇ ਲਈ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਖਾਲੀ ਹੈ ਜਾਂ ਨਹੀਂ, ਅਤੇ ਉਹਨਾਂ ਨੇ ਸਰਕਾਰ ਨੂੰ ਕਿਹਾ ਕਿ ਆਡੀਟੋਰੀਅਮ ਉਸ ਦਿਨ ਲਈ ਖਾਲੀ ਹੈ। ਇਸ ਤੋਂ ਇਲਾਵਾ ਹੋਰ ਪ੍ਰਬੰਧ ਵੀ ਸਰਕਾਰ ਦੇ ਵੱਲੋਂ ਹੀ ਕੀਤੇ ਜਾਣਗੇ, ਉਹਨਾਂ ਨੂੰ ਸਿਰਫ ਜਗ੍ਹਾ ਹੀ ਪ੍ਰਦਾਨ ਕੀਤੀ ਜਾਵੇਗੀ।
ਹਾਂ, Punjab ਐਗਰੀਕਲਚਰ ਯੂਨੀਵਰਸਿਟੀ ਜਾਂ ਜੋ ਆਡੀਟੋਰੀਅਮ ਹੈ, ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ, ਉਹ Punjab ਸਰਕਾਰ ਨੇ ਇੱਕ ਤਰੀਕ ਨੂੰ ਬੁੱਕ ਕਰਵਾਇਆ।
ਜੀ ਸਰ, ਕਿਸ ਮਤਲਬ ਕਿ ਟਾਈਮਿੰਗ ਕੀ ਰਹੇਗੀ? ਕੁਛ ਤੁਹਾਨੂੰ ਕਿਹਨਾਂ ਵੱਲੋਂ ਆਰਡਰ ਆਏ ਨੇ ਤੁਸੀਂ?
ਇਹ ਇਹਦੇ ਬਾਰੇ 'ਚ ਨਹੀਂ ਆਪਾਂ ਸਾਨੂੰ ਕੁਛ ਪਤਾ, ਕਿਉਂਕਿ ਬੇਸਿਕਲੀ ਸਾਡੇ ਕੋਲ ਤਾਂ ਇਹ ਪੁੱਛਿਆ ਗਿਆ ਕਿ ਇਹ ਆਡੀਟੋਰੀਅਮ ਜਿਹੜਾ ਹੈ ਉਹ ਤੁਹਾਡਾ ਇੱਕ ਤਰੀਕ ਨੂੰ ਫਰੀ ਹੈਗਾ, ਤਾਂ ਅਸੀਂ ਉਹਨਾਂ ਨੂੰ ਕੰਸੈਂਟ ਦਿੱਤੀ ਸੀ ਕਿ ਸਰਕਾਰ ਨੂੰ ਕਿ ਬਿਲਕੁਲ ਇੱਕ ਤਰੀਕ ਨੂੰ ਸਾਡਾ ਫਰੀ ਹੈਗਾ।
ਜੀ, ਤੇ ਫਿਰ ਇਸ ਵਾਰ ਤੁਹਾਡੀ ਤਿਆਰੀਆਂ ਪੂਰੀਆਂ ਨੇ ਸਰ? ਤੁਹਾਡੀ ਕੀ ਤਿਆਰੀਆਂ ਰਹਿਣਗੀਆਂ ਅੱਗੇ?
ਨਹੀਂ, ਸਾਡੀਆਂ ਇਹਦੇ ਵਿੱਚ ਤਿਆਰੀਆਂ ਦਾ ਨਹੀਂ ਹੈ ਕੁਛ ਵੀ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਸਰਕਾਰ ਦੇ ਪ੍ਰੋਗਰਾਮ ਹੁੰਦੇ ਨੇ ਅਤੇ ਅਸੀਂ ਸਾਡੀ ਤਿਆਰੀ ਨਹੀਂ ਹੁੰਦੀ। ਸਾਡਾ ਤਾਂ ਜਿਹੜਾ ਵੈਨਿਊ ਜਿਹੜੀ ਦੇਣੀ ਹੈ, ਜਿਹੜੀ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਆ, ਉਹਦੇ ਵਿੱਚ ਕੀ ਹੈ ਕਿ ਜੋ ਜੋ ਉਹਦੇ 'ਚ ਲੱਗਾ ਹੈਗਾ ਉਹਦੀ ਸਾਫ਼ ਸਫਾਈ ਉਹ ਅਸੀਂ ਜ਼ਰੂਰ ਦੇਖਾਂਗੇ।
ਸਰ, ਕਿੰਨੀ ਕਪੈਸਿਟੀ ਹੈ ਉਹਦੀ?
ਕੈਪੈਸਿਟੀ ਸਰ ਕਿੰਨੀ ਕੁ ਹੈ?
ਉਸ ਆਡੀਟੋਰੀਅਮ ਦੀ ਕਪੈਸਿਟੀ ਤਕਰੀਬਨ ਸਾਡੀ ਜਿਹੜੀ ਆ ਉਹ ਗਿਆਰਾਂ ਕੁ ਸੌ ਜਿਹੜੀ ਹੈ ਮੈਂਬਰ ਦੀ ਹੈਗੀ ਆ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। Punjab ਐਗਰੀਕਲਚਰ ਯੂਨੀਵਰਸਿਟੀ ਦੇ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਨੂੰ ਹੁਣ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਸੂਬੇ ਦੇ ਪ੍ਰਮੁੱਖ ਮੁੱਦਿਆਂ ਤੇ ਇੱਕ ਨਵੰਬਰ ਨੂੰ ਹੋਣ ਵਾਲੀ ਬਹਿਸ ਦੇ ਲਈ ਦਿੱਤੀ ਚੁਣੌਤੀ ਲਈ ਚੁਣਿਆ ਗਿਆ ਹੈ, ਜਿਸ ਦੀ ਪੁਸ਼ਟੀ ਯੂਨੀਵਰਸਿਟੀ ਦੇ ਵਧੀਕ ਡਾਇਰੈਕਟਰ ਸੰਚਾਰ ਡਾਕਟਰ ਤੇਜਿੰਦਰ ਸਿੰਘ ਰਿਆੜ ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸੂਬਾ ਸਰਕਾਰ ਦਾ ਇੱਕ ਪੱਤਰ ਮਿਲਿਆ ਹੈ, ਜਿਸ ਦੇ ਵਿੱਚ ਪੁੱਛਿਆ ਗਿਆ ਹੈ ਕਿ ਤੁਹਾਡੇ ਕੋਲ ਇੱਕ ਨਵੰਬਰ ਦੇ ਲਈ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਖਾਲੀ ਹੈ ਜਾਂ ਨਹੀਂ, ਅਤੇ ਉਹਨਾਂ ਨੇ ਸਰਕਾਰ ਨੂੰ ਕਿਹਾ ਕਿ ਆਡੀਟੋਰੀਅਮ ਉਸ ਦਿਨ ਲਈ ਖਾਲੀ ਹੈ। ਇਸ ਤੋਂ ਇਲਾਵਾ ਹੋਰ ਪ੍ਰਬੰਧ ਵੀ ਸਰਕਾਰ ਦੇ ਵੱਲੋਂ ਹੀ ਕੀਤੇ ਜਾਣਗੇ, ਉਹਨਾਂ ਨੂੰ ਸਿਰਫ ਜਗ੍ਹਾ ਹੀ ਪ੍ਰਦਾਨ ਕੀਤੀ ਜਾਵੇਗੀ।
ਹਾਂ, Punjab ਐਗਰੀਕਲਚਰ ਯੂਨੀਵਰਸਿਟੀ ਜਾਂ ਜੋ ਆਡੀਟੋਰੀਅਮ ਹੈ, ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ, ਉਹ Punjab ਸਰਕਾਰ ਨੇ ਇੱਕ ਤਰੀਕ ਨੂੰ ਬੁੱਕ ਕਰਵਾਇਆ।
ਜੀ ਸਰ, ਕਿਸੇ ਮਤਲਬ ਕਿ ਟਾਈਮਿੰਗ ਕੀ ਰਹੇਗੀ? ਕੁਛ ਤੁਹਾਨੂੰ ਕਿਹਨਾਂ ਵੱਲੋਂ ਆਰਡਰ ਆਏ ਨੇ ਤੁਸੀਂ?
ਇਹ ਇਹਦੇ ਬਾਰੇ 'ਚ ਨਹੀਂ ਆਪਾਂ ਸਾਨੂੰ ਕੁਛ ਪਤਾ, ਕਿਉਂਕਿ ਬੇਸਿਕਲੀ ਸਾਡੇ ਕੋਲ ਤਾਂ ਇਹ ਪੁੱਛਿਆ ਗਿਆ ਕਿ ਇਹ ਆਡੀਟੋਰੀਅਮ ਜਿਹੜਾ ਹੈ ਉਹ ਤੁਹਾਡਾ ਇੱਕ ਤਰੀਕ ਨੂੰ ਫਰੀ ਹੈਗਾ, ਤਾਂ ਅਸੀਂ ਉਹਨਾਂ ਨੂੰ ਕੰਸੈਂਟ ਦਿੱਤੀ ਸੀ ਕਿ ਸਰਕਾਰ ਨੂੰ ਕਿ ਬਿਲਕੁਲ ਇੱਕ ਤਰੀਕ ਨੂੰ ਸਾਡਾ ਫਰੀ ਹੈਗਾ।
ਜੀ, ਤੇ ਫਿਰ ਇਸ ਵਾਰ ਤੁਹਾਡੀ ਤਿਆਰੀਆਂ ਪੂਰੀਆਂ ਨੇ ਸਰ? ਤੁਹਾਡੀ ਕੀ ਤਿਆਰੀਆਂ ਰਹਿਣਗੀਆਂ ਅੱਗੇ?
ਨਹੀਂ, ਸਾਡੀਆਂ ਇਹਦੇ ਵਿੱਚ ਤਿਆਰੀਆਂ ਦਾ ਨਹੀਂ ਹੈ ਕੁਛ ਵੀ, ਕਿਉਂਕਿ ਜਦੋਂ ਵੀ ਇਸ ਤਰ੍ਹਾਂ ਸਰਕਾਰ ਦੇ ਪ੍ਰੋਗਰਾਮ ਹੁੰਦੇ ਨੇ ਅਤੇ ਅਸੀਂ ਸਾਡੀ ਤਿਆਰੀ ਨਹੀਂ ਹੁੰਦੀ। ਸਾਡਾ ਤਾਂ ਜਿਹੜਾ ਵੈਨਿਊ ਜਿਹੜੀ ਦੇਣੀ ਹੈ, ਜਿਹੜੀ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਆ, ਉਹਦੇ ਵਿੱਚ ਕੀ ਹੈ ਕਿ ਜੋ ਜੋ ਉਹਦੇ 'ਚ ਲੱਗਾ ਹੈਗਾ ਉਹਦੀ ਸਾਫ਼ ਸਫਾਈ ਉਹ ਅਸੀਂ ਜ਼ਰੂਰ ਦੇਖਾਂਗੇ।
ਸਰ, ਕਿੰਨੀ ਕਪੈਸਿਟੀ ਹੈ ਉਹਦੀ?
ਕੈਪੈਸਿਟੀ ਸਰ ਕਿੰਨੀ ਕੁ ਹੈ?
ਉਸ ਆਡੀਟੋਰੀਅਮ ਦੀ ਕਪੈਸਿਟੀ ਤਕਰੀਬਨ ਸਾਡੀ ਜਿਹੜੀ ਆ ਉਹ ਗਿਆਰਾਂ ਕੁ ਸੌ ਜਿਹੜੀ ਹੈ ਮੈਂਬਰ ਦੀ ਹੈਗੀ ਆ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।